ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Punjab ਦੇ ਮੁੱਖ ਮੰਤਰੀ ਭਗਵੰਤ ਮਾਨ Fortis ਹਸਪਤਾਲ ਦੇ ਵਿੱਚ ਦਾਖਲ ਨੇ। ਲਗਾਤਾਰ ਉਹਨਾਂ ਦੇ ਪਾਰਟੀ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਮਿਲਣ ਜਾ ਰਹੇ ਨੇ। ਅੱਜ ਖਾਸ ਤੌਰ ਤੇ ਪੰਜਾਬ ਪ੍ਰਭਾਰੀ ਨੇ ਜਿਹੜੇ ਮਨੀਸ਼ Sisodia, ਉਹਨਾਂ ਨੂੰ Fortis ਹਸਪਤਾਲ ਮਿਲਣ ਗਏ ਤੇ ਉਹਨਾਂ ਦਾ ਹਾਲਚਾਲ ਪੁੱਛਿਆ। ਜਦੋਂ ਮਿਲ ਕੇ ਬਾਹਰ ਆਏ ਤਾਂ ਮੀਡੀਆ ਨੇ ਉਹਨਾਂ ਨੂੰ ਘੇਰ ਲਿਆ ਔਰ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਪੁੱਛਿਆ ਕਿ ਅੱਜ ਕੀ ਮੁੱਖ ਮੰਤਰੀ ਨੂੰ Fortis ਤੋਂ ਛੁੱਟੀ ਮਿਲ ਜਾਏਗੀ, ਤੇ ਉਹਨਾਂ ਨੇ ਕਿਹਾ ਕਿ ਅੱਜ ਲੱਗਦਾ ਤਾਂ ਨਹੀਂ ਹੈ, ਸ਼ਾਇਦ ਕੱਲ ਮਿਲ ਜਾਵੇ। ਇਹ ਸਾਰੀ ਗੱਲਬਾਤ ਕੀਤੀ। ਉਹਦੇ ਬਾਅਦ ਪੱਤਰਕਾਰਾਂ ਨੇ ਉਹਨਾਂ ਨੂੰ ਬਠਿੰਡਾ ਦੇ ਵਿੱਚ ਜਿਹੜੀ ਪੁਲਿਸ ਦੇ ਨਾਲ ਝੜਪ ਹੋਈ ਹੈ ਕਿਸਾਨਾਂ ਦੀ ਔਰ ਲਾਠੀ ਚਾਰਜ ਕੀਤਾ ਗਿਆ, ਉਸ ਨੂੰ ਲੈ ਕੇ ਵੀ ਸਵਾਲ ਪੁੱਛੇ, ਜਿਸ ਨੂੰ ਲੈ ਕੇ ਉਹਨਾਂ ਨੇ ਜਵਾਬ ਨਹੀਂ ਦਿੱਤਾ, ਟਾਲ ਮਟੋਲ ਕਰ ਦਿੱਤੀ। ਪਰ ਉਸ ਦੇ ਨਾਲ ਹੀ ਜਿਹੜਾ ਸੀਗਾ, ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਕੀ ਡਿਪਟੀ ਸੀਐਮ ਲਾਉਣ ਦੀ ਜਿਹੜੀ ਹੈਗੀ ਹੈ ਕੋਈ ਤੁਸੀਂ ਪਲਾਨਿੰਗ ਜਿਹੜੀ ਹੈ ਉਹ ਕਰ ਰਹੇ ਹੋ, ਉਹ ਕਿੱਥੇ ਤੱਕ ਪਹੁੰਚੀ ਹੈ, ਕਿਸ ਤਰੀਕੇ ਦੇ ਨਾਲ, ਤੇ ਉਹਨਾਂ ਨੇ ਕਿਹਾ ਕਿ ਹੋਰ ਬਹੁਤ ਮੁੱਦੇ ਨੇ। AI ਦੇ ਮੁੱਦੇ ਤੇ ਖਾਸ ਕਰਕੇ ਉਹਨਾਂ ਨੇ ਜਿਹੜੀ ਚਰਚਾ ਨਵੀਂ ਸ਼ੁਰੂ ਹੋਈ ਹੈ, ਉਹਦੇ ਬਾਰੇ ਗੱਲ ਕਰਕੇ ਜਿਹੜੀ ਇਹ ਗੱਲ ਕਹਿ ਦਿੱਤੀ। ਪਰ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਖਾਸ ਤੌਰ ਤੇ ਭਗਵੰਤ ਮਾਨ 15 ਫਰਵਰੀ ਨੂੰ ਸੰਗਰੂਰ ਦੇ ਵਿੱਚ ਗਏ ਸੀਗੇ ਸ਼ਿਵਰਾਤਰੀ ਵਾਲੇ ਦਿਨ। ਉਦੋਂ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਕਨਵੀਨਰ ਨੇ ਪਾਰਟੀ ਦੇ ਅਰਵਿੰਦ ਕੇਜਰੀਵਾਲ, ਉਹ ਵੀ ਮੱਥਾ ਟੇਕਣ ਗਏ ਸੀਗੇ। ਉਸ ਦੇ ਬਾਅਦ ਉਹਨਾਂ ਦੀ ਤਬੀਅਤ ਵਿਗੜ ਗਈ। ਉਸ ਦੇ ਬਾਅਦ ਹਾਲਾਂਕਿ ਉਹਨਾਂ ਨੇ ਫਾਜ਼ਿਲਕਾ ਵੀ ਜਾਣਾ ਸੀ, ਫਾਜ਼ਿਲਕਾ ਦਾ ਵੀ ਉਹਨਾਂ ਦਾ ਟੂਰ, ਉਹਨਾਂ ਦਾ ਪ੍ਰੋਗਰਾਮ ਸੀਗਾ, ਪਰ ਉਸ ਨੂੰ ਰੱਦ ਕਰਨਾ ਪਿਆ। ਉਸ ਦੇ ਬਾਅਦ ਉਹਨਾਂ ਨੇ 16 ਤਰੀਕ ਨੂੰ ਜਿਹੜਾ ਹੈਗਾ ਖਾਸ ਤੌਰ ਤੇ ਉਹ ਮੋਗਾ ਰੈਲੀ ਅਟੈਂਡ ਕਰਨ ਵਾਸਤੇ ਗਏ ਔਰ ਮੋਗਾ ਦੇ ਵਿੱਚ ਜਿਹੜੀ ਨਸ਼ਿਆਂ ਦੇ ਵਿਰੁੱਧ ਰੈਲੀ ਹੋ ਰਹੀ ਸੀਗੀ, ਉਸ ਨੂੰ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ 2.0, ਉੱਥੇ ਵੱਡੀ ਇੱਕ ਰੈਲੀ ਸੀਗੀ, ਉੱਥੇ ਉਹਨਾਂ ਨੇ ਅਟੈਂਡ ਕੀਤੀ ਔਰ ਉਹਦੇ ਬਾਅਦ ਸਿੱਧਾ ਫੇਰ Fortis ਹਸਪਤਾਲ ਦੇ ਵਿੱਚ ਦਾਖਲ ਹੋ ਗਏ। ਪਰ ਇਸ ਦੇ ਵਿਚਕਾਰ ਇੱਕ ਹੋਰ ਬਹੁਤ ਹੀ ਜ਼ਿਆਦਾ ਸਨਸਨੀਖੇਜ਼ ਖਬਰ ਆਈ ਜਾਂ ਤੁਸੀਂ ਕਹਿ ਸਕਦੇ ਹੋ ਕਿ ਇੱਕ ਘਟਨਾ ਵਾਪਰੀ, ਜਦੋਂ ਭਗਵੰਤ ਮਾਨ Fortis ਦੇ ਵਿੱਚ ਦਾਖਲ ਸੀਗੇ ਤੇ ਇੱਕ ਧਮਕੀ ਵੀ ਆਉਂਦੀ ਹੈ Fortis ਹਸਪਤਾਲ ਨੂੰ ਇੱਕ ਈਮੇਲ ਰਾਹੀਂ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਹਸਪਤਾਲ ਨੂੰ ਉਡਾ ਦਿੱਤਾ ਜਾਏਗਾ ਔਰ ਸਿੱਧੇ ਤੌਰ ਤੇ ਇਸ ਤਰੀਕੇ ਦੀ ਧਮਕੀ ਜਿਹੜੀ ਹੈ ਭਗਵੰਤ ਮਾਨ ਹੋਰਾਂ ਦਾ ਨਾਮ ਲੈ ਕੇ ਹੀ ਦਿੱਤੀ ਗਈ, ਮੁੱਖ ਮੰਤਰੀ ਦਾ ਨਾਮ ਲੈ ਕੇ ਹੀ ਉਹ ਧਮਕੀ ਦਾ ਜਿਹੜਾ ਸੀਗਾ ਉਹ ਸਾਰਾ ਦਿੱਤਾ ਗਿਆ। ਇਸ ਤੋਂ ਪਹਿਲੇ ਐਦਾਂ ਦੀ ਧਮਕੀ ਜਾਂ ਇਸ ਤਰੀਕੇ ਦੀ ਜਿਹੜੀ ਲਿਖ ਕੇ ਪੱਤਰ, ਈਮੇਲ ਜਿਹੜੀ ਸੀਗੀ, ਉਹ ਪੰਜਾਬ ਸਕੱਤਰੀਅਤ ਲਈ ਵੀ ਆਈ ਸੀ, ਸੈਕਟਰੀਏਟ ਲਈ ਵੀ ਇੱਦਾਂ ਦਾ ਬੰਬ ਨਾਲ ਉਡਾਉਣ ਦੀ ਧਮਕੀ ਆਈ ਸੀ। ਉਸ ਦਿਨ ਵੀ ਕਾਫੀ ਜ਼ਿਆਦਾ ਗਹਿਮਾ ਗਹਿਮੀ ਔਰ ਸਿਕਿਉਰਿਟੀ ਦੇ ਅਰੇਂਜਮੈਂਟਸ ਔਰ ਪੂਰੀ ਜਿਹੜਾ ਡਿਟੈਕਸ਼ਨ ਔਰ ਸਾਰਾ ਕੁਝ ਜਿਹੜਾ ਹੈਗਾ ਉੱਥੇ ਸਾਰਾ ਕੀਤਾ ਗਿਆ ਸਿਕਿਉਰਿਟੀ ਵੱਲੋਂ ਔਰ ਖੰਗਾਲਿਆ ਗਿਆ ਸੈਕਟਰੀਏਟ, ਔਰ ਉਹਦੇ ਬਾਅਦ ਫਿਰ ਉਹ ਜਿਹੜੀ ਸੀ ਫੇਕ ਨਿਕਲੀ ਜਾਂ ਕਹਿ ਸਕਦੇ ਹਾਂ ਕਿ ਹੌਕਸ ਨਿਕਲੀ। ਉਸੇ ਤਰੀਕੇ ਦੇ ਨਾਲ ਥੋੜ੍ਹੀ ਦੇਰ ਦੇ ਬਾਅਦ ਜਿਹੜਾ ਹੈਗਾ ਜ਼ਰੂਰ ਐਸਪੀ ਜਿਹੜੇ ਮੋਹਾਲੀ ਸੀ, ਉਹਨਾਂ ਨੇ ਕਿਹਾ ਕਿ Fortis ਦੇ ਵਿੱਚ ਵੀ ਕੋਈ ਬੰਬ ਨਹੀਂ ਹੈ। ਕਾਫੀ ਉੱਥੇ ਛਾਉਣੀ ਜਿਹੜੀ ਹੈ ਉਹ ਬਣਾ ਦਿੱਤੀ ਗਈ ਸੀ, ਪਰ ਇਸ ਦੇ ਵਿੱਚ ਇੱਕ ਉਸ ਧਮਕੀ ਦੇ ਵਿੱਚ ਜਿਹੜਾ ਪੁਆਇੰਟ ਸੀਗਾ, ਉਹ ਇਹ ਸੀਗਾ ਕਿ ਕੋਈ ਐਸਾ ਸਬਸਟੈਂਸ, ਜ਼ਹਿਰੀਲਾ ਸਬਸਟੈਂਸ ਜਿਹੜਾ ਹੈ ਉਹ ਖੁਆ ਦਿੱਤਾ ਗਿਆ ਹੈ ਮੁੱਖ ਮੰਤਰੀ ਨੂੰ, ਜਿਹਦੇ ਨਾਲ ਵੀ ਕਿ ਕੁਝ ਵੀ ਬਹੁਤ ਹੀ ਜ਼ਿਆਦਾ ਕੁਝ ਹੋ ਸਕਦਾ। ਪਰ ਰਾਹਤ ਦੀ ਗੱਲ ਇਹ ਹੈ ਕਿ ਐਸਾ ਵੀ ਕੁਝ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦਾ ਉਹ ਰੇਡੀਓ ਐਕਟਿਵ ਸਬਸਟੈਂਸ ਦੀ ਧਮਕੀ ਦੇ ਵਿੱਚ, ਥ੍ਰੈਟ ਦੇ ਵਿੱਚ ਗੱਲ ਕੀਤੀ ਗਈ ਸੀ ਜਾਂ ਦਾਅਵਾ ਕੀਤਾ ਗਿਆ ਸੀਗਾ, ਜੇ ਸੂਤਰਾਂ ਮੁਤਾਬਿਕ ਜਾਂ ਉਹਦੀ ਮੈਡੀਕਲ ਜੇ ਤਰੀਕੇ ਦੇ ਨਾਲ ਉਹਨੂੰ ਕੋਸ਼ਿਸ਼ ਕੀਤੀ ਜਾਏ ਜਾਣਨ ਪੜ੍ਹਨ ਦੀ, ਤਾਂ ਉਸ ਜੇ ਇਹੋ ਜਿਹਾ ਕੋਈ ਸਬਸਟੈਂਸ ਕਿਸੇ ਕੋਈ ਨਿਗਲ ਲਏ ਜਾਂ ਕਿਸੇ ਨੂੰ ਕਿ ਕੋਈ ਖਾ ਲਏ, ਉਸ ਦੇ ਬਾਅਦ ਕੋਈ ਵੀ ਬੰਦਾ ਉਹਦੇ ਕੋਲ ਨਹੀਂ ਜਾ ਸਕਦਾ, ਉਹਨੂੰ ਮਿਲਣ ਜਾਂ ਦੇਖਣ ਨਹੀਂ ਜਾ ਸਕਦਾ। ਜਦਕਿ ਹਜੇ ਲਗਾਤਾਰ ਜਿਹੜੇ ਨੇ ਉਹਨਾਂ ਦੇ ਆਗੂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਔਰ ਖਾਸ ਕਰਕੇ ਅਧਿਕਾਰੀ ਲਗਾਤਾਰ ਮਿਲਣ ਤੇ ਹਾਲ ਚਾਲ ਪੁੱਛਣ ਭਗਵੰਤ ਮਾਨ ਹੋਰਾਂ ਦਾ, ਸੀਐਮ ਪੰਜਾਬ ਦਾ, Fortis ਦੇ ਵਿੱਚ ਹਸਪਤਾਲ ਦੇ ਵਿੱਚ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਤੋਂ ਕਿ ਮਨੀਸ਼ Sisodia, ਜਿਹੜੇ ਕਿ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਨੇ, ਉਹ ਅੱਜ ਹਸਪਤਾਲ ਦੇ ਵਿੱਚ Fortis Mohali ਦੇ ਵਿੱਚ ਮੁੱਖ ਮੰਤਰੀ ਦਾ ਹਾਲ ਚਾਲ ਪੁੱਛਣ ਗਏ ਔਰ ਆ ਕੇ ਉਹਨਾਂ ਨੇ ਗੱਲਬਾਤ ਤਾਂ ਜ਼ਰੂਰ ਕੀਤੀ, ਪਰ ਰਾਹਤ ਦੀ ਗੱਲ ਇਹ ਹੈਗੀ ਹੈ ਕਿ ਮੈਡੀਕਲ ਬੁਲੇਟਿਨ ਜਿਹੜਾ Fortis ਤੋਂ ਜਾਰੀ ਕੀਤਾ ਗਿਆ, ਉਹਦੇ ਵਿੱਚ ਸੀਐਮ ਮਾਨ ਦੀ ਹਾਲਤ ਜਿਹੜੀ ਹੈ ਉਹ ਸਥਿਰ ਬਣੀ ਹੋਈ ਹੈ। ਉਹ ਅਜੇ ਤੱਕ ਠੀਕ ਠਾਕ ਕਹਿ ਰਹੇ ਨੇ ਕਿ ਸਟੇਬਲ ਹਾਲਤ ਬਣੀ ਹੋਈ ਹੈ।
सर, क्या क्या हाल चाल है अभी सीएम का? क्या आप उनसे मुलाकात करके पहुंचे बाहर आए?
सीएम साहब ठीक हैं अभी तो काफ़ी।
कोई डिस्चार्ज होने की संभावना आज?
डिस्चार्ज कब तक होंगे सर?
अभी इस वक्त मेरी डॉक्टर से तो मुलाकात नहीं हो पाई, इसलिए मेरे लिए कहना मुश्किल है, पर अभी तो काफ़ी बेहतर है, ठीक है।
ਮੇਨਲੀ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਉਹਨਾਂ ਦੀ ਸਿਹਤ ਦੇ ਵਿੱਚ ਜੀ?
वो तो सारा ऑफिशियल डॉक्यूमेंट डॉक्टर है।
ਨਾਲੇ ਕਹਿ ਰਹੇ ਸੀ ਨਾ ਵੀ ਸ਼ਾਇਦ ਛੁੱਟੀ ਮਿਲ ਜਾਣੀ ਹੈ, ਡਿਸਚਾਰਜ ਹੋ ਜਾਣਾ ਅੱਜ।
आज
अभी आज तो मुझे लगता है हो सकता है कल सुबह हो जाए। कल सुबह।
Sisodia ਸਾਹਿਬ, ਅੱਜ ਕਿਸਾਨਾਂ ਦੇ ਉੱਪਰ ਵੀ ਕਾਫੀ ਲਾਠੀਚਾਰਜ ਜਿਹੜਾ ਪੰਜਾਬ ਦੇ ਵਿੱਚ ਹੋਇਆ, ਬਠਿੰਡਾ ਦੇ ਵਿੱਚ।
सर, हाँ जी, बठिंडा के अंदर उन पे आंसू गैस के गोले छोड़े गए हैं, पथराव हुआ है पुलिस और किसानों के बीच। आज उनका प्रोटेस्ट का कॉल था पूरे पंजाब में कई जगहों पे।
अच्छा, मेरी नॉलेज में नहीं है, मैं कहीं और था तो मेरी नॉलेज में नहीं है।
कोई cabinet expansion sir, deputy CM की चर्चा हो रही थी, एनीथिंग ऑन card?
हाँ, ये सर चल रहा है, र्यूमर्स क्या है या
वो पता नहीं क्या।
Anything on card?
ਕੀ ਦੋ ਡਿਪਟੀ ਸੀਐਮ ਬਣਾਏ ਜਾ
किस तरह?
अभी तो देखो वो एआई की समिट चल रही है, अब उसका
हाँ,
वो तो दिल्ली में है सर।
भी हाँ पूरे देश में मजाक बन रहा है, उन सब
एआई, हाँ,
जी, चलो आप उस पे गलगोटिया यूनिवर्सिटी वाले पे बोल दो, आप गलगोटिया
के बीच में पता नहीं क्या क्या स्पेकुलेशन चलाते हैं। नहीं,
यूनिवर्सिटी में क्या गए?
यूनिवर्सिटी वाले पे।
ਸਰ, ਅੱਜ ਮੀਟਿੰਗ ਦੇ ਲਈ ਬੁਲਾਇਆ ਗਿਆ ਸੀਗਾ ਜੀ, ਕੈਪ ਸੇਨਾ ਵੀ ਆਏ, ਤੁਸੀਂ ਵੀ ਸਾਰੇ ਆਏ, ਕੋਈ ਮੀਟਿੰਗ ਸੀਗੀ ਸਰ ਅੱਜ?
ठीक है, सब ठीक है सर।
Sir
thank you. नहीं, मैं तो हालचाल पूछने आया था, दोस्त है मेरे।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।